ਜੀ ਸਤਿ ਸ਼੍ਰੀ ਅਕਾਲ, ਸਤੀਸ਼ ਬੋਲਦਾ ਜੀ। ਦੱਸੋ ਵੀਰ ਜੀ, ਮਿਸ ਕਾਲ ਆਈ ਸੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਦੱਸੋ ਜੀ, ਕੀ ਕੰਮ ਹੈ?
ਸਰ, ਇੱਕ ਨਾ ਆਪਣਾ ਪੇਸ਼ੈਂਟ ਹੈਗਾ।
ਪ੍ਰੋਬਲਮ ਦੱਸੋ।
ਹਾਂਜੀ?
ਪ੍ਰੋਬਲਮ ਕੀ ਹੈ?
ਪ੍ਰੋਬਲਮ ਉਹਦੇ ਹਾਰਟ ਦੇ ਵਿੱਚ ਆਈ ਉਹਨੂੰ, ਮਤਲਬ ਕਿ ਨਾੜਾਂ ਤਿੰਨ ਕਹਿੰਦੇ ਨੇ ਵੀ ਤੇਰੀਆਂ ਤਿੰਨ ਨਾੜਾਂ ਬਲੌਕ ਨੇ।
ਪੀਜੀਆਈ ਦਿਖਾਇਆ ਜਾਂ ਦਿਖਾਉਣਾ ਹੈ?
ਤੁਹਾਨੂੰ ਮੈਂ ਰਿਪੋਰਟਾਂ ਸੈਂਡ ਕਰਾਂ?
ਨਾ ਨਾ, ਪੀਜੀਆਈ ਜਾਣਾ ਤਾਂ ਦੱਸੋ।
ਹਾਂਜੀ ਹਾਂ, ਪੀਜੀਆਈ ਜਾ ਕੇ ਆਏ ਨੇ।
ਦੇਖੋ, ਰਿਪੋਰਟਾਂ ਨਾਲ ਕੁਝ ਨਹੀਂ ਬਣਦਾ, ਜਾਂ ਤਾਂ ਦੱਸੋ ਕੀ ਕਹਿੰਦੇ ਨੇ ਉਹ।
ਮੈਂ ਤੁਹਾਨੂੰ ਰਿਪੋਰਟਾਂ ਮਾੜਾ ਜਿਹਾ ਇੱਕ ਵਾਰੀ ਚੈੱਕ ਕਰ ਲਓ ਤੁਸੀਂ ਰਿਪੋਰਟਾਂ, ਉਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ।
ਯਾਰ ਜਦੋਂ ਸੁਣੋ, ਜਦੋਂ ਪੀਜੀਆਈ ਨੇ ਚੈੱਕ ਕਰ ਲੀਆਂ, ਉਹਨਾਂ ਨੇ ਮਰੀਜ਼ ਨੂੰ ਦੱਸਿਆ ਉਹ ਕੁਛ ਵੀ ਬਾਈਪਾਸ ਸਰਜਰੀ ਹੋਣੀ ਹੈ ਜਾਂ ਸਟੰਟ ਪੈਣਾ ਹੈ।
ਠੀਕ ਹੈ ਜੀ, ਤੁਹਾਨੂੰ ਮੈਂ ਡਾਇਰੈਕਟ ਪੇਸ਼ੈਂਟ ਨਾਲ ਗੱਲ ਕਰਾਉਣਾ ਤੁਹਾਡੀ ਮੈਂ।
ਕੋਈ ਨਾ, ਉਹਨਾਂ ਨੂੰ ਫੋਨ ਨੰਬਰ ਦੇ ਦਿਓ। ਅੱਵਲ ਤਾਂ ਉਹਨੇ ਮੈਨੂੰ ਲੱਗਦਾ ਕਰ ਲਈ ਮੇਰੇ ਨਾਲ ਗੱਲ।
ਹਾਂਜੀ?
ਮੇਰੇ ਨਾਲ ਕਰ ਲਈ ਉਹਨੇ ਮੈਨੂੰ ਲੱਗਦਾ ਗੱਲ।
ਕੀ ਨਾ ਜੀ?
ਹੁਣੇ ਫੋਨ ਆਇਆ ਸੀ ਪੇਸ਼ੈਂਟ ਦਾ ਇੱਕ ਦਾ।
ਕਿਹੜੇ, ਕਿੱਥੋਂ ਨੇ ਪਤਾ ਪੇਸ਼ੈਂਟ?
ਇਹ ਨਹੀਂ ਪਤਾ ਮੈਨੂੰ।
ਭਵਾਨੀਗੜ੍ਹ ਤੋਂ ਨਾ?
ਮੈਨੂੰ ਨਹੀਂ ਪਤਾ, ਆਇਆ ਇੱਕ ਬਲੌਕੇਜ ਵਾਲੇ।
ਅੱਛਾ ਜੀ, ਮੈਂ ਤੁਹਾਨੂੰ ਨੰਬਰ ਦਿੰਦਾ ਤੁਹਾਡਾ।
ਓਕੇ ਵੀਰੇ।
ਉਹ ਗੱਲ ਕਰਨਗੇ ਤੁਹਾਡੇ ਨਾਲ, ਠੀਕ ਹੈ ਜੀ।
ਓਕੇ।